ਡੱਲੇਵਾਲ ਜਿੰਦਾਬਾਦ, ਮੋਦੀ ਸਰਕਾਰ ਮੁਰਦਾਬਾਦ, ਪੰਜਾਬ ਸਰਕਾਰ ਮੁਰਦਾਬਾਦ। ਸਾਡੀਆਂ ਮੰਗਾਂ ਪੂਰੀਆਂ ਕਰੋ, ਸਾਡੀਆਂ ਮੰਗਾਂ ਪੂਰੀਆਂ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ। ਬੋਲੇ ਸੋ ਨਿਹਾਲ। ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ। ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ। ਬੋਲੇ ਸੋ ਨਿਹਾਲ।
ਉਹ ਫਿਰ ਗਰੇਵਾਲ ਸਾਹਿਬ, ਦੋ ਚਾਰ ਨਾਰੇ ਲਾਓ।
ਬੀਜੇਪੀ ਸਰਕਾਰ ਮੁਰਦਾਬਾਦ, ਬੀਜੇਪੀ ਸਰਕਾਰ ਮੁਰਦਾਬਾਦ, ਬੀਜੇਪੀ ਸਰਕਾਰ ਮੁਰਦਾਬਾਦ, ਮੋਦੀ ਸਰਕਾਰ ਮੁਰਦਾਬਾਦ, ਮੋਦੀ ਸਰਕਾਰ ਮੁਰਦਾਬਾਦ, ਪੰਜਾਬ ਸਰਕਾਰ ਮੁਰਦਾਬਾਦ, ਪੰਜਾਬ ਸਰਕਾਰ ਮੁਰਦਾਬਾਦ, ਭਗਵੰਤ ਮਾਨ ਸਰਕਾਰ ਮੁਰਦਾਬਾਦ, ਭਗਵੰਤ ਮਾਨ ਸਰਕਾਰ ਮੁਰਦਾਬਾਦ, ਬੀਜੇਪੀ ਸਰਕਾਰ ਮੁਰਦਾਬਾਦ, ਬੀਜੇਪੀ ਸਰਕਾਰ ਮੁਰਦਾਬਾਦ। ਨਰਿੰਦਰ।
ਡੱਲੇਵਾਲ ਸਾਹਿਬ ਨੂੰ ਤਕਰੀਬਨ ਇੱਕ ਮਹੀਨੇ ਤੋਂ ਵੱਧ ਸਮਾਂ ਹੋ ਗਿਆ ਭੁੱਖ ਹੜਤਾਲ ਤੇ ਬੈਠੇ ਹੋਏ। ਉਰੇ ਤੁਹਾਡੇ ਟੋਲ ਪਲਾਜ਼ਾ ਤੇ ਵੀ ਲੜੀਵਾਰ ਭੁੱਖ ਹੜਤਾਲ ਚੱਲ ਰਹੀ ਹੈ, ਉਸ ਦੇ ਬਾਰੇ ਕੀ ਕਹਿਣਾ ਚਾਹੋਗੇ?
ਮੇਰੀ ਤੁਹਾਨੂੰ ਪਹਿਲਾਂ ਤਾਂ ਉਰੇ ਆਉਣ ਤੇ ਥੋੜਾ ਬਹੁਤ ਬਹੁਤ ਤੁਹਾਡੇ ਚੈਨਲ ਦਾ ਧੰਨਵਾਦ। ਦੂਜੀ ਗੱਲ ਹੈ, ਲੋਕ ਸਾਨੂੰ ਬਹੁਤ ਸਹਿਯੋਗ ਦੇ ਰਹੇ ਹੈ। ਵੀਹ ਦਸੰਬਰ ਤੇ ਪੰਜ ਪੰਜ ਬੰਦੇ ਰੋਜ਼ ਭੁੱਖ ਹੜਤਾਲ ਤੇ ਬੈਠ ਰਹੇ ਹੈ। ਅਗਰ ਡੱਲੇਵਾਲ ਸਾਹਿਬ ਨੂੰ ਕੁਛ ਹੋ ਗਿਆ, ਇਹ ਸਾਰੇ ਹੀ ਪੰਜਾਬ ਸੜਕਾਂ ਪਰ ਆ ਕੇ ਲਾ ਜਨਾਨੀਆਂ ਲਾ ਬੱਚਾ ਬੱਚਾ ਇਹ ਮਰਨ ਵਰਤ ਤੇ ਬੈਠ ਜੂਗਾ। ਔਰ ਇਹਨਾਂ ਨੂੰ ਸੈਂਟਰ ਸਰਕਾਰ ਨੂੰ, ਪੰਜਾਬ ਸਰਕਾਰ ਨੂੰ ਸਭ ਸਿਖਾ ਦੂੰਗਾ। ਦੂਜੀ ਗੱਲ ਹੈ, ਮੋਦੀ ਸਰਕਾਰ ਦਾ ਤਾਂ ਜਿਹੜਾ ਅੜੀਅਲ ਰਵੱਈਆ ਰਵੱਈਆ ਹੈਗਾ ਹੀ ਹੈਗਾ। ਇਹਨਾਂ ਨੇ ਗੁਰਪੁਰਬ ਵਾਲੇ ਦਿਨ ਜਿਹੜੇ ਕਾਲੇ ਕਾਨੂੰਨ ਰੱਦ ਕਰੇ ਤੇ ਹੁਣ ਇਹਨਾਂ ਨੇ ਉਹ ਖਰੜਾ ਸਟੇਟਾਂ ਨੂੰ ਭੇਜਤਾ, ਦੁਬਾਰਾ ਟੇਢੇ ਢੰਗ ਨਾਲ ਉਹ ਦੁਬਾਰਾ ਕਾਨੂੰਨ ਲਾਉਣੇ ਨੂੰ ਫਿਰਦੇ ਹੈ। ਦੂਜੀ ਗੱਲ ਹੈ, ਜਿਹੜਾ ਮਤਲਬ ਕਾਨੂੰਨ ਲਾਗੂ ਹੋਣ ਤੇ ਪਹਿਲਾਂ ਹੀ ਮਤਲਬ ਜਿਹੜੇ ਕਾਲੇ ਕਾਨੂੰਨ ਹੈ, ਇਹਨਾਂ ਨੇ ਜਿਹੜੀ ਐਸੋਂ ਜੀਰੀ ਤੀ ਤਿੰਨ ਤਿੰਨ ਚਾਰ ਚਾਰ ਚੌ ਦੋ ਦੋ ਸੌ ਰੁਪਈਆ ਕੱਟ ਲਾ ਕੇ ਉਹ ਕਰੀ ਹੈ। ਉਹਦੀਆਂ ਧੱਜੀਆਂ ਤਾਂ ਇਹ ਮਤਲਬ ਐਮ ਐਸ ਪੀ ਦਾ ਜਿਹੜਾ ਕਾਨੂੰਨ ਨਿਯਮ ਬਣਿਆ ਹੋਇਆ, ਉਹਨਾਂ ਦੀਆਂ ਪਹਿਲਾਂ ਹੀ ਅੜਾ ਰਹੇ ਹੈ। ਦੂਜੀ ਗੱਲ ਹੈ, ਸਾਨੂੰ ਬਹੁਤ ਇਹ ਮਤਲਬ ਭਰੇ ਮਨ ਨਾਲ ਗੱਲ ਕਹਿਣੀ ਪੈ ਰਹੀ ਹੈ ਵੀ ਅਸੀਂ ਕੋਈ ਖੁਸ਼ੀ 'ਚ ਨਹੀਂ ਇਹ ਮਤਲਬ ਲੋਕਾਂ ਨੂੰ ਪਰੇਸ਼ਾਨ ਕਰ ਰਹੇ। ਲੋਕਾਂ ਦੀ ਪਰੇਸ਼ਾਨੀ ਬਿਲਕੁਲ ਮੈਂ ਮੰਨਦਾ ਹੈਗੀ। ਕਿਸੇ ਨੇ ਪੇਪਰ ਦੇਣਾ, ਕਿਸੇ ਨੇ ਪੀਜੀਆਈ ਜਾਣਾ, ਐਂਬੂਲੈਂਸ ਹੈ ਜਾਂ ਹੋਰ ਜ਼ਰੂਰੀ ਕੰਮ ਹੈ, ਉਹਨਾਂ ਨੂੰ ਅਸੀਂ ਨਹੀਂ ਰੋਕਦੇ। ਦੂਜੀ ਗੱਲ ਹੈ, ਆਮ ਜਿਹੜਾ ਰੋਜ਼ ਦਾ ਜੀਵਨ ਹੈ ਉਹਦੇ 'ਚ ਵੀ ਦਿੱਕਤਾਂ ਆਉਂਦੀਆਂ, ਪਰ ਉਹਦਾ ਕਾਰਨ ਹੈ ਇੱਕ, ਲੋਕ ਕਹਿੰਦੇ ਵੀ ਇਹਨਾਂ ਨੂੰ ਆਮ ਪਬਲਿਕ ਨੂੰ ਹਰ ਹਰਾਸ ਕਰਕੇ ਕਿਆ ਫਾਇਦਾ, ਪਰੇਸ਼ਾਨ ਕਰਕੇ। ਇਹ ਕੋਈ ਸਾਡਾ ਸ਼ੌਂਕ ਨਹੀਂ, ਇਹ ਮਜਬੂਰੀ ਵਿੱਚ ਨਿਕਲਿਆ ਹੋਇਆ। ਇਹ ਮੈਂ ਤੁਹਾਨੂੰ ਇੱਕ ਐਗਜ਼ਾਮਪਲ ਦਿੰਦਾ, ਜੇ ਕਿਸੇ ਬੰਦੇ ਦੀ ਪਰਿਵਾਰ ਵਿੱਚ ਬਾਂਹ ਵੱਢ ਹੋ ਜਾਵੇ, ਰਾਤ ਨੂੰ ਕੋਈ ਡਰਮੀ ਰਾਹੀਂ ਰੁ- ਰੁੱਗ ਲਾਉਂਦਾ, ਫਿਰ ਉਹ ਰਾਤ ਨੂੰ ਸੁੱਤਾ ਆਰਾਮ ਨਾਲ ਨਹੀਂ ਸੌਂ ਸਕੂਗਾ, ਰੌਲਾ ਪਾਊਗਾ, ਨਾ ਤਾਂ ਪਰਿਵਾਰ ਦੇ ਮੈਂਬਰਾਂ ਨੂੰ, ਬੁੜੇ ਬਜ਼ੁਰਗ ਨਿਆਣਿਆਂ ਨੂੰ ਸੌਣ ਦਊਗਾ, ਨਾ ਉਹ ਮਤਲਬ ਪੜੋਸੀਆਂ ਨੂੰ ਸੌਣ ਦਊਗਾ। ਇੱਕਣੇ ਹੁਣ ਸਾਨੂੰ ਪਰੇਸ਼ਾਨ ਹੈ, ਰੋਟੀ ਰੋਜੀ ਗਰੀਬ ਦੀ, ਅਮੀਰ ਦੀ, ਸਾਰਿਆਂ ਦਾ ਰੁਜ਼ਗਾਰ ਖੋਇਆ ਜਾ ਰਿਹਾ। ਜੇ ਮੰਡੀਕਰਨ ਖਤਮ ਹੋ ਗਿਆ, ਟਰਾਂਸਪੋਰਟ ਵੀ ਖਤਮ ਹੋ ਜਾਣੀ ਹੈ, ਆੜ੍ਹਤੀ ਵੀ ਖਤਮ ਹੋ ਜਾਣੇ, ਲੇਬਰ ਵੀ ਖਤਮ ਹੋ ਜਾਣੀ ਹੈ, ਕਿਸਾਨੀ ਵੀ ਖਤਮ ਹੋ ਜਾਣੀ ਹੈ। ਜਿਹੜੇ ਮਤਲਬ ਇਹ ਸਸਤੇ ਰੇਟ ਪਰ ਕਣਕਾਂ ਮਿਲਦੀਆਂ, ਇਹ ਕਾਰਪੋਰੇਟ ਘਰਾਣਿਆਂ ਦੇ ਅਧੀਨ ਆ ਜੂਗੀਆਂ। ਇਹ ਮਤਲਬ ਕਿਲੋ ਕਿਲੋ, ਦੋ ਦੋ ਕਿਲੋ ਦੇ ਪੈਕਟਾਂ 'ਚ ਬੜੇ ਬੜੇ ਮੌਲਾਂ ਵਾਲੇ ਇਹ ਵੇਚੂਗੇ। ਛੋਟੀਆਂ ਚੱਕੀਆਂ ਵੀ ਤਬਾਹ ਹੋ ਜੂਗੀਆਂ, ਛੋਟੀਆਂ ਦੁਕਾਨਾਂ ਵੀ ਤਬਾਹ ਹੋ ਜੂਗੀਆਂ, ਬੇਰੁਜ਼ਗਾਰੀ ਦਾ ਦੈਂਤ ਮਤਲਬ ਬਹੁਤ ਫੈਲ ਜੂਗਾ ਉਹਦੇ 'ਚ। ਇਹ ਜਿਹੜੇ ਇਹਨਾਂ ਦੇ ਬੜੇ ਬੜੇ ਮੌਲ ਹੋਣਗੇ, ਛੋਟੀਆਂ ਦੁਕਾਨਦਾਰਾਂ ਦੇ, ਛੋਟੇ ਜ਼ਿਮੀਂਦਾਰਾਂ ਦੇ, ਹਰ ਛੋਟੇ ਵਰਗ ਦੇ ਇਹਨਾਂ ਦੇ ਜਿਹੜੇ ਸੀਸੇ ਸਾਫ਼ ਕਰੂੰਗੇ। ਧੰਨਵਾਦ।
ਠੀਕ ਹੈ ਜੀ, thank you ਜੀ।
ਸੱਦਾ ਦਿੱਤਾ ਗਿਆ, ਉਸ ਦੇ ਬਾਰੇ ਕੀ ਕਹਿਣਾ ਚਾਹੋਗੇ?
ਅੱਜ ਅਸੀਂ ਕੁਰਾਲੀ ਸ਼ਹਿਰ ਦੇ ਨਾਤੇ ਹੋਣ ਦੇ ਨਾਤੇ ਅਸੀਂ ਕਿਸਾਨਾਂ ਦੇ ਨਾਲ ਹਾਂ, ਕਿਉਂਕਿ ਜਿਹੜੀਆਂ ਸਾਡੀਆਂ ਦੁਕਾਨਦਾਰੀਆਂ ਏ ਉਹ ਵੀ ਕਿਸਾਨਾਂ ਦੇ ਨਾਲ ਹੀ ਚੱਲਦੀਆਂ। ਜੇ ਕਿਸਾਨ ਮੰਨ ਲਓ ਵਧੀਆ ਤਰੀਕੇ ਨਾਲ ਜੀਊਗਾ ਤਾਂ ਹੀ ਸਾਡੀਆਂ ਦੁਕਾਨਦਾਰੀਆਂ ਚੱਲੂਗੀਆਂ। ਅਸੀਂ ਕਿਸਾਨਾਂ ਦੇ ਸਮਰਥਨ ਨੂੰ ਪੂਰਾ ਅੱਜ ਕੁਰਾਲੀ ਸ਼ਹਿਰ ਦੇ ਵਿੱਚ ਸਾਨੂੰ ਸਮਰਥਨ ਮਿਲ ਰਿਹਾ ਹੈ। ਸਾਰੀ ਮਾਰਕੀਟਾਂ ਬੰਦ ਆ, ਅਸੀਂ ਕਿਸਾਨਾਂ ਦੇ ਨਾਲ ਆ ਸਾਰੇ।
ਡੱਲੇਵਾਲ ਸਾਹਿਬ ਤਕਰੀਬਨ ਇੱਕ ਮਹੀਨੇ ਤੋਂ ਭੁੱਖ ਅਹ ਮਰਨ ਵਰਤ ਤੇ ਬੈਠੇ ਹੋਏ, ਭੁੱਖ ਹੜਤਾਲ ਤੇ ਬੈਠੇ ਆ, ਉਹਨਾਂ ਬਾਰੇ ਕੀ ਕਹਿਣਾ ਚਾਹੋਗੇ?
ਡੱਲੇਵਾਲ ਦੀ ਸ਼ਹਾਦਤ ਕੋਈ ਜੇ ਹੋ ਵੀ ਜਾਂਦੀ ਹੈ, ਕੋਈ ਐਸੀ ਨਹੀਂ ਜਾਂਦੀ। ਅਸੀਂ ਵੀ ਸ਼ਹਾਦਤਾਂ ਦੇਣ ਨੂੰ ਤਿਆਰ ਬੈਠੇ ਹਾਂ। ਡੱਲੇਵਾਲ ਨੂੰ ਅਸੀਂ ਪੂਰਾ ਸਮਰਥਨ ਦੇਵਾਂਗੇ।
ਕਰਨੇ ਨੂੰ ਲੋਕਾਂ ਨੂੰ ਮਜਬੂਰ ਕਰ ਰਹੀ ਹੈ ਗੌਰਮੈਂਟ। ਲੋਕਾਂ ਦਾ ਨਹੀਂ ਦਿਲ ਕਰਦਾ ਵੀ ਅਸੀਂ ਧਰਨਾ ਪ੍ਰਦਰਸ਼ਨ ਕਰੀਏ ਜਾਂ ਕੋਈ ਮੰਗਾਂ ਮੰਗ ਕੇ ਮੁੱਕਰ ਗਏ, ਕੋਈ ਕੋਈ ਦੇਣਾ ਨਹੀਂ ਲੈਣਾ ਨਹੀਂ, ਗੱਲਾਂ ਬਾਤਾਂ ਨਾਲ ਸਾਲ ਨਾਲ ਲੋਕਾਂ ਨੇ ਤਾਂ ਮਜਬੂਰ ਹੋ ਕੇ ਸੜਕਾਂ 'ਤੇ ਉਤਰਨਾ ਹੀ ਹੈ। ਅੱਜ ਇੱਕ ਦਿਨ ਦਾ ਬੰਦ ਹੈ, ਫਿਰ ਪਤਾ ਨਹੀਂ ਕਹਿ ਦਿੰਦਾ ਹੋਣਾ ਜੇ ਇਹੀ ਲੱਛਣ ਰਹੇ।
ਲੱਗਦਾ ਹੈ ਕਿ ਸਰਕਾਰ ਉੱਤੇ ਅਸਰ ਹੋਵੇਗਾ ਅੱਜ ਦੇ ਨਾਲ?
ਅਸਰ ਹੋਊਗਾ ਨਹੀਂ ਹੋਊਗਾ, ਫਿਰ ਲੋਕਾਂ ਨੂੰ ਕਰਾਉਣਾ ਵੀ ਆਉਂਦਾ।
ਹੂੰ
ਜੇ ਅਸਰ ਨਹੀਂ ਕਰੂਗੀ ਫਿਰ ਲੋਕ ਹੋਰ ਕੋਈ ਸਖਤ ਵਰਤੂਗੇ, ਕਾਰਵਾਈ ਕਰੂਗੇ। ਇਹ ਤਾਂ ਹੁਣ ਗੌਰਮੈਂਟ ਨੂੰ ਵੀ ਸੋਚਣਾ ਚਾਹੀਦਾ ਨਾ ਵੀ ਜਿਹੜੀਆਂ ਮੰਗਾਂ ਮੰਨੀਆਂ ਉਹ ਤਾਂ ਪੂਰੀਆਂ ਕਰੋ। ਹੁਣ ਡੱਲੇਵਾਲ ਸਾਹਿਬ ਨੂੰ ਪੈਂਤੀ ਦਿਨ ਹੋ ਗਏ ਮਰਨ ਵਰਤ ਤੇ ਬੈਠੇ ਨੂੰ, ਕੋਈ ਗਿਆ ਉੱਥੇ? ਸਰਕਾਰੀ ਨੁਮਾਇੰਦਾ ਕਿਸੇ ਦੇ ਕੰਨ ਪਰ ਜੂੰ ਨਹੀਂ ਸਰਕੀ ਵੀ ਉਹਨਾਂ ਨਾਲ ਗੱਲਬਾਤ ਕਰੀਏ ਜਾਂ ਕਰੀਏ। ਲੋਕ ਤਾਂ ਸਹਿਯੋਗ ਦੇ ਰਹੇ ਪੂਰਾ ਸਾਨੂੰ। ਹਾਂ ਹਾਂ,
ਜੇਕਰ ਐਮਐਸਪੀ ਜੇ ਅ, ਪੂਰੀ ਹੁੰਦੀ ਹੈ ਮੰਗ, ਕਿਆ ਸ- ਕਿਸਾਨ ਦੀ ਜਿਹੜੀ ਹਾਲਤ ਸੁਧਰੇਗੀ ਉਸ ਦੇ ਨਾਲ?
ਬਿਲਕੁਲ ਸੁਧਰੂਗੀ ਜੀ, ਬਿਲਕੁਲ ਸੁਧਰੂਗੀ।
ਜੀ।
ਕਿ- ਕਿੱਥੇ ਤੇ ਕਿੱਥੇ ਉਹ ਸਾਡੀ ਕਣਕ ਸਾਤੇ ਵੀਹ ਰੁਪਈਏ ਲੈ ਕੇ ਬਾਈ, ਸਾਨੂੰ ਇਹ ਆਟਾ ਚਾਲੀ ਰੁਪਈਏ ਨੂੰ ਮਿਲਦਾ।
ਹੂੰ
ਜੇ ਅਸੀਂ ਮੁੱਲ ਲੈਣਾ ਚਾਲੀ ਨੂੰ ਹੀ ਮਿਲਦਾ ਆਪਾਂ ਨੂੰ। ਮ- ਹਾਂ, ਬਿਜਲੀ ਮ- ਸਾ- ਸਾਡੀ ਤਾਂ ਪੱਟੀ ਮੇ ਸੇ ਕਰੀਬ ਦਾਲਾਂ ਸਾਤੇ ਪੰਜਾਹ ਰੁਪਏ ਨੂੰ ਲੈਣੀ, ਇੱਕ ਸੌ ਵੀਹ ਨੂੰ ਮਿਲਦੀ ਹੁਣ ਸਾਨੂੰ। ਉਹ ਤਾਂ ਗਵਰਨਮੈਂਟ ਨੂੰ ਸੋਚਣਾ ਚਾਹੀਦਾ ਨਾ, ਸਾਨੂੰ ਇਹ ਰਜਾ ਤਾਂ ਮੈਂ ਰੱਜਿਆ ਮੈਨੂੰ ਕਾਹਨੂੰ ਰਜਾਉਂਦੇ ਕਹਾਂ।
ਠੀਕ ਹੈ ਜੀ, ਕੀ ਕਹੋਗੇ ਸਰ? ਹਾਂਜੀ, ਸਮਰਥਨ ਅੱਜ ਮਿਲਿਆ ਹੈ ਜੀ ਕਿਸਾਨਾਂ ਵੱਲੋਂ ਜਿਹੜਾ ਅੱਜ ਦਾ ਇਹ ਬੰਦ ਦੀ ਕਾਲ ਦਿੱਤੀ ਗਈ ਸੀ ਪੰਜਾਬ ਦੀ।
ਇਹ ਜੀ ਆਪਣਾ ਦੇਖੋ ਜੀ, ਬਹੁਤ ਜ਼ਿਆਦਾ ਆਪਣਾ ਇਕੱਠ ਹੋਇਆ ਵੀ ਦੋਏ ਪਾਸੇ ਸਾਡੇ ਵਿਰੋਧੀ ਟੋਲ ਪਲਾਜ਼ੇ ਤੇ ਵੀ ਸਾਡਾ ਉੱਧਰ ਹੈ ਜੀ ਸ਼ੇਰੇ ਪੰਜਾਬ ਦਾ ਤੇ ਇੱਥੇ ਕੁਰਾਲੀ 'ਚ ਸਾਡਾ ਜੀ ਮੇਨ ਹੈਡਲਾਈਟਾਂ ਦੇ। ਇਹ ਬਹੁਤ ਸੋਹਣੇ ਜਾਣੀ ਕਿ ਇੱਥੇ ਸ਼ਾਂਤੀਪੂਰਵਕ ਚੱਲ ਰਿਹਾ, ਕਿਸੇ ਨੂੰ ਤੰਗੀ ਨਹੀਂ ਦੇ ਰਹੀ। ਐਂਬੂਲੈਂਸ ਲੰਘ ਰਹੀਆਂ, ਏਅਰਪੋਰਟ ਵਾਲੀ ਬੰਦੇ ਜਾ ਰਹੇ, ਕਿਸੇ ਨੂੰ ਪ੍ਰੋਬਲਮ ਨਹੀਂ ਜੀ। ਅਸੀਂ ਸਿਰਫ ਆਪਣਾ ਜਿਹੜਾ ਸਾਡਾ ਬੁੱਢਾ ਜਰਨੈਲ ਸਰਦਾਰ ਜਗਜੀਤ ਸਿੰਘ ਡੱਲੇਵਾਲ ਨੂੰ ਅੱਜ ਪੈਂਤੀਵਾਂ ਦਿਨ ਹੋ ਗਿਆ, ਉਹਨਾਂ ਦੀ ਕਾਲ ਤੇ ਅਸੀਂ ਇੱਥੇ ਇਕੱਤਰ ਹੋਏ ਹਾਂ। ਇਸ ਕਰਕੇ ਜੀ ਅਸੀਂ ਆਪਣਾ ਬੰਦ ਦਾ ਸੱਦਾ ਦਾ ਅਸੀਂ ਕੁਰਾਲੀ ਬੈਠੇ ਹਾਂ ਜੀ ਆਪਣਾ।
ਹਾਂ, ਮੰਗਾਂ ਦੀ ਗੱਲ ਕਰੀਏ, ਕਿਹੜੀਆਂ ਮੰਗਾਂ ਨੂੰ ਲੈ ਕੇ ਜਿਹੜਾ ਇਹ ਬੰਦ ਦੀ ਕਾਲ ਦਿੱਤੀ ਗਈ ਸੀ?
ਮੰਗ ਤਾਂ ਸਾਡੀ ਮੇਨ ਜੀ ਐਮਐਸਪੀ ਦੀ ਗਾਰੰਟੀ ਹੈ ਜੀ। ਉਹ ਐਮਐਸਪੀ ਦੀ ਗਾਰੰਟੀ ਹਾਂ ਕਰਕੇ ਬਾਅਦ ਚ ਮੁੱਕਰ ਗਏ ਜੀ ਉਹ, ਉਹਦੇ ਕਰਕੇ ਜੀ ਸਾਡਾ ਜੀ ਧਰਨਾ ਪ੍ਰਦਰਸ਼ਨ ਚੱਲ ਰਿਹਾ ਪੈਂਤੀ ਦਿਨ ਤੇ ਜੀ। ਬੁੱਢਾ ਜਰਨੈਲ ਜੀ ਆਪਣੇ ਭੁੱਖ ਹੜਤਾਲ ਤੇ ਬੈਠੇ ਆ ਜੀ।
ਲੱਗਦਾ ਹੈ ਕਿ ਇੱਕ ਦਿਨ ਦੇ ਬੰਦ ਨਾਲ ਤੁਹਾਡੀਆਂ ਮੰਗਾਂ ਦਾ ਜਿਹੜਾ ਪੂਰਤੀ ਹੋਏਗੀ, ਮੰਗਾਂ ਮੰਨ ਮੰਨੇਗੀ ਸਰਕਾਰ?
ਨਹੀਂ, ਇੱਕ ਇੱਕ ਦਿਨ ਨਾਲ ਤਾਂ ਵੈਸੇ ਆ ਜੀ ਥੋੜ੍ਹਾ ਜਿਹਾ ਸੰਗਤ ਦੇ ਵਿੱਚ ਉਤਸ਼ਾਹ ਆ ਜਾਂਦਾ ਜੀ, ਨਹੀਂ ਫਿਰ ਥੋੜ੍ਹਾ ਜਿਹਾ ਠੰਡਾ ਹੋ ਜਾਂਦਾ ਕੰਮ ਜੀ। ਉਹਦੇ ਕਰਕੇ ਜੀ ਇਹ ਬੰਦ ਦਾ ਸੱਦਾ ਤਾਂ ਜੀ ਥੋੜ੍ਹਾ ਜਿਹਾ ਇਹ ਮਾੜਾ ਸਰਕਾਰ ਗੌਰਮੈਂਟ ਨੂੰ ਹਲੂਣਾ ਦੇਣੇ ਖਾਤਰ ਇੱਕ ਦਿਨ ਦਾ ਬੰਦ ਦਾ ਸੱਦਾ ਜੀ।
ਲੋਕ ਕਹਿੰਦੇ ਆ ਕਿਸਾਨ ਬਾਰ-ਬਾਰ ਰੋਡ ਜਾਮ ਕਰਕੇ ਬੈਠ ਜਾਂਦੇ, ਸਾਨੂੰ ਬੜੀ ਪਰੇਸ਼ਾਨੀ ਹੈ, ਵੀ ਕਿਸਾਨਾਂ ਨੂੰ ਇਸ ਦਾ ਕੋਈ ਬਦਲ ਲੱਭਣਾ ਚਾਹੀਦਾ।
ਕਿਸਾਨਾਂ ਦਾ ਦੇਖੋ ਜੀ ਦਿਮਾਗ ਤਾਂ ਖਰਾਬ ਨਹੀਂ ਜਿਹੜੇ ਜੀ ਇੱਦਾਂ ਬੈਠੂਗੇ ਜੀ। ਜੇ ਕੋਈ ਤੁਹਾਨੂੰ ਪ੍ਰੋਬਲਮ ਹੈ ਤਾਂ ਆ ਕੇ ਅਸੀਂ ਉਰੇ ਬਾਰ-ਬਾਰ ਬੈਠ ਰਹੇ ਹਾਂ ਜੀ। ਜੇ ਸਾਡੀ ਐਮਐਸਪੀ ਦੀ ਗਾਰੰਟੀ ਹੁਣ ਮੋਦੀ ਆ ਜੀ, ਮੋਦੀ ਨੇ ਜੀ ਮੋਦੀ ਨੇ ਤੁਸੀਂ ਪਹਿਲੀਆਂ ਸਪੀਚਾਂ ਕੱਢ ਕੇ ਦੇਖੋ, ਸਵਾਮੀਨਾਥਨ ਰਿਪੋਰਟ ਦੇ ਉੱਪਰ ਉਹਨਾਂ ਨੇ ਸਰਕਾਰ ਬਣਾਈ ਹੈ। ਸਵਾਮੀਨਾਥਨ ਦੀ ਰਿਪੋਰਟ ਲਾਗੂ ਕਰੂੰਗੇ, ਸਮਾ ਸਵਾਮੀਨਾਥਨ ਦੀ ਰਿਪੋਰਟ ਲਾਗੂ ਕਰੂੰਗੇ। ਮੌਕੇ ਜਾ ਕੇ ਸਵਾਮੀਨਾਥਨ ਦੀ ਰਿਪੋਰਟ ਐਮਐਸਪੀ ਕੋਈ ਨਹੀਂ, ਉਹਨਾਂ ਨੇ ਕੋਈ ਚੀਜ਼ ਦੀ ਗਾਰੰਟੀ।
ਪ੍ਰਸ਼ਾਸਨ ਵੱਲੋਂ ਕਿੱਦਾਂ ਦਾ ਤੁਹਾਨੂੰ ਸਹਿਯੋਗ ਦਿੱਤਾ ਜਾ?
ਪ੍ਰਸ਼ਾਸਨ ਵੱਲੋਂ ਸਾਨੂੰ ਕੋਈ ਪ੍ਰੋਬਲਮ ਨਹੀਂ, ਸਾਡੇ ਆਪਣਾ ਜੀ ਇੱਥੇ ਬੈਠੇ ਹਾਂ ਜੀ ਕਰਮਚਾਰੀ ਵੀ ਨਾਲ ਜੀ ਸਾਡੇ, ਕੋਈ ਉਹਨਾਂ ਨੂੰ ਸਾਨੂੰ ਤੰਗੀ ਨਹੀਂ। ਸਾਨੂੰ ਕਿਹਾ ਜੀ ਤੁਸੀਂ ਸ਼ਾਂਤੀਪੂਰਵਕ ਇੱਥੇ ਬੈਠੋ, ਕੋਈ ਪ੍ਰੋਬਲਮ ਨਹੀਂ ਜੀ।
ਕਿਹੜੀ ਕਿਹੜੀਆਂ ਜਥੇਬੰਦੀਆਂ ਪਹੁੰਚੀਆਂ ਇਹ ਅੱਜ?
ਸਾਡੇ ਜੀ ਮੇਨ ਪੰਜਾਬ ਇੱਥੇ ਜੀ ਸ਼ੇਰੇ ਪੰਜਾਬ ਜਥੇਬੰਦੀ ਹੈ ਜੀ ਸਾਡੇ ਏਰੀਏ ਦੀ, ਬਾਕੀ ਇਲਾਕੇ ਦਾ ਸਹਿਯੋਗ ਬਹੁਤ ਹੈ ਜੀ।
ਬਾਕੀ ਇਲਾਕੇ ਦਾ ਸਹਿਯੋਗ ਸਾਰੇ ਦਾ,
ਬਾਕੀ ਸਾਡੇ ਨਾਲ ਜੀ ਮੁਲਾਜ਼ਮਾਂ ਦਾ ਬਹੁਤ ਸਾਡੇ ਨਾਲ ਪਿਆਰ ਹੈ ਜੀ, ਸਾਡੇ ਨਾਲ ਪ੍ਰਸ਼ਾਦਾ ਛਕ ਰਹੇ ਬੈਠੇ, ਦੁਕਾਨਦਾਰ ਤਕਰੀਬਨ ਬੰਦ ਹੈ ਜੀ।
ਦੁਕਾਨਦਾਰ ਵੀ ਦੁਕਾਨਾਂ ਬੰਦ ਹੈ ਕੁਰਾਲੀ ਸਾਹਿਬ।
ਕਾਫੀ ਗੱਡੀਆਂ ਦੇਖ ਰਹੇ ਸਵੇਰ ਦੀਆਂ, ਕੱਢ ਵੀ ਰਹੇ ਹੋ ਤੁਸੀਂ,
ਕਾਢੇ ਹੀ ਜਿਹੜਾ ਜੀ ਐਂਬੂਲੈਂਸ ਹੈ ਜੀ, ਇਹ ਆਪਣਾ ਪੀਜੀਆਈ ਦੀ ਓਪੀਡੀ ਦੀ ਪਰਚੀ ਜਿਹਦੇ ਕੋਲ ਮਰੀਜ਼ ਦਵਾਈ ਲੈਣ ਜਾਂਦੇ ਉਹਨਾਂ ਨੂੰ ਵੀ ਕੱਢ ਰਹੇ ਆ ਜੀ, ਤੇ ਏਅਰਪੋਰਟ ਨੂੰ ਵੀ ਕੱਢ ਰਹੇ ਆ।
ਲੋਕਾਂ ਨਾਲ ਵੀ ਗੱਲਬਾਤ ਹੋਈ, ਲੋਕ ਕੀ ਕਹਿ ਰਹੇ ਆ?
ਲੋਕ ਸਾਨੂੰ ਸਾਡੇ ਨਾਲ ਪੂਰਾ ਜੀ ਉਹ ਸਮਰਥਨ ਹੈ, ਸਾਡੇ ਨਾਲ ਸਹਿਯੋਗ ਦੇ ਰਹੇ ਆ ਜੀ।
ਸਹਿਯੋਗ ਦੇ ਰਹੇ।
ਹਾਂ ਜੀ।
ਧੰਨਵਾਦ। ਕੀ ਕਹੋਗੇ ਸਰ, ਅੱਜ ਜਿਹੜਾ ਇਹ ਧਰਨਾ ਪ੍ਰਦਰਸ਼ਨ ਚੱਲ ਰਿਹਾ, ਕਿਹੋ ਜਿਹਾ?